vidhasabha session ਦੇ ਬਾਹਰ ਸਾਡੇ ਨਾਲ ਪ੍ਰਤਾਪ ਸਿੰਘ ਬਾਜਵਾ ਮੌਜੂਦ ਨੇ। ਬਾਜਵਾ ਸਾਹਿਬ, ਕਿਵੇਂ ਅੱਜ ਦਾ ਸੈਸ਼ਨ, ਉਹ ਵੀ ਸ਼ੁਰੂਆਤ ਦੇ ਵਿੱਚ ਹੀ ਹੰਗਾਮਾ ਰਿਹਾ?
ਤੁਹਾਨੂੰ ਪਹਿਲੇ ਦੱਸ ਕੇ ਹੀ ਗਏ ਸੀ ਹੁਣ, ਤੁਹਾਨੂੰ ਪਹਿਲੇ ਇੱਥੋਂ ਦੱਸ ਕੇ ਹੀ ਗਏ ਸੀ ਕਿ ਹੰਗਾਮਾ ਹੋਏਗਾ। ਹੰਗਾਮਾ ਹੋਣਾ ਹੀ ਹੋਣਾ ਸੀ। ਜਿਹੜਾ ਚੀਫ ਮਿਨਿਸਟਰ ਆਪਣੇ ਕਿਸਾਨ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ, ਪੰਜਾਬ ਦੀ ਟੈਰੀਟਰੀ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ, ਕਿਸਾਨੀ ਦੇ ਇੰਟਰਸਟ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ, ਉੱਥੇ ਹੰਗਾਮਾ ਹੀ ਹੋਣਾ ਸੀ, ਹੋਰ ਕੀ ਹੋਣਾ ਸੀ ਜੀ?
ਗਵਰਨਰ ਸਾਹਿਬ ਭਾਸ਼ਣ ਲੈ ਕੇ ਵੀ
ਗਵਰਨਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ, ਤੁਸੀਂ ਕਨਸਟੀਟਿਊਸ਼ਨਲ ਹੈੱਡ ਹੋ, ਅੱਜ ਝੂਠ ਦਾ ਪੁਲੰਦਾ ਇਹਨਾਂ ਦਾ ਕਿਉਂ ਫੜੀ ਜਾਂਦੇ ਹੋ? ਤੁਸੀਂ ਆਪਣੀ ਇਹਦੇ ਵਿੱਚ ਇੱਜ਼ਤ, ਮਾਨ ਤੇ ਸਨਮਾਨ ਘਟਾਓਗੇ। ਸਾਡੀ ਬੇਨਤੀ ਨੂੰ ਕਬੂਲ ਕਰਦੇ ਉਹਨਾਂ ਨੇ ਉਹੀ ਜਿਹੜਾ ਐਡਰੈਸ ਸੀ ਉੱਥੇ ਹੀ ਸੁੱਟਤਾ ਟੇਬਲ ਤੇ, ਕਹਿਣ ਲੱਗੇ ਚਲੋ ਠੀਕ ਹੈ, ਮੈਂ ਜੋ ਤੁਸੀਂ ਕਹਿੰਦੇ ਠੀਕ ਹੀ ਲੱਗਦਾ।
ਲੱਗਦਾ ਕਿਸਾਨਾਂ ਦੇ ਮੁੱਦੇ ਤੇ ਬੀਜੇਪੀ ਸਰਕਾਰ ਕੋਈ ਗੰਭੀਰ ਹੈਗੀ ਹੈ ਕਿ ਦੇ ਤੁਹਾਨੂੰ ਲੱਗਦਾ
ਨਾ ਨਾ, ਬੀਜੇਪੀ ਦੀ ਵੇਖੋ, ਦੋ ਚੀਜ਼ਾਂ ਸਿੱਧੀਆਂ ਸਮਝ ਲਓ। ਬੀਜੇਪੀ ਹੈ ਕਾਰਪੋਰੇਟ ਵਰਲਡ ਨਾਲ, ਪੇਟ ਇੱਕ ਹੈ। ਜਾਂ ਜੇ ਕਾਰਪੋਰੇਟ ਵਰਲਡ ਨੂੰ ਫਾਇਦਾ ਦਾਂਗੇ ਤੇ ਕਿਸਾਨੀ ਦਾ ਪੇਟ ਕੱਟਿਆ ਜਾਏਗਾ, ਜੇ ਕਿਸਾਨੀ ਨੂੰ ਫਾਇਦਾ ਦਾਂਗੇ ਤੇ ਕਾਰਪੋਰੇਟ ਵਰਲਡ ਦਾ ਪੇਟ ਕੱਟਿਆ ਜਾਏਗਾ। ਸੋ ਬੀਜੇਪੀ ਦਾ ਹੱਥ ਹੈ ਕਾਰਪੋਰੇਟ ਵਰਲਡ ਨਾਲ, ਕਾਂਗਰਸ ਦਾ ਹੱਥ ਹੈ ਕਿਸਾਨ ਨਾਲ ਤੇ ਖੇਤ ਮਜ਼ਦੂਰ ਨਾਲ।
ਬਾਜਵਾ ਸਾਹਿਬ, ਬਜਟ ਸੈਸ਼ਨ, ਤੁਹਾਨੂੰ ਲੱਗਦਾ ਕਿ ਕਿਸਾਨਾਂ ਦੇ ਮੁੱਦੇ ਤੇ ਇਦਾਂ ਹੰਗਾਮਾ ਹੁੰਦਾ ਰਹੇਗਾ? ਜਦੋਂ ਬਜਟ ਪਾਸ ਹੋਵੇਗਾ ਉਸ ਤੋਂ ਬਾਅਦ ਵੀ ਤੇ ਹੰਗਾਮਾ ਇਦਾਂ ਹੀ ਹੋਵੇਗਾ?
ਨਹੀਂ, ਜੇ ਕਿਸਾਨ 300 ਕਿਸਾਨ ਆਪਣਾ ਫੱਟੜ ਪਿਆ, 9 ਬੰਦੇ ਸ਼ਹੀਦ ਹੋ ਚੁੱਕੇ ਨੇ, ਉਹਨਾਂ ਦੀ ਕੋਈ FIR lodge ਨਹੀਂ ਹੋਈ, ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ, ਤੇ ਮੈਨੂੰ ਦੱਸੋ ਆਪੋਜੀਸ਼ਨ ਕੀ ਕਰੇ ਜੀ? ਆਪੋਜੀਸ਼ਨ ਜਿਹੜੇ ਲੋਕਾਂ ਦੇ ਮੁੱਦੇ ਨੇ, ਇਹਦੇ ਵਿੱਚ ਵਪਾਰੀਆਂ ਦੇ ਮੁੱਦੇ, ਸਾਰਾ ਵਪਾਰ ਠੱਪ ਹੋ ਗਿਆ। ਤੁਸੀਂ ਔਨ the ਕੰਟਰੇਰੀ ਮੈਂ ਤੁਹਾਨੂੰ ਦੱਸ ਕੇ ਗਿਆ ਕਿ ਜਿਨ੍ਹਾਂ ਨੇ ਕਰਜ਼ੇ ਬੈਂਕਾਂ ਕੋਲੋਂ ਲਏ ਨੇ, ਉਹਨਾਂ ਨੂੰ ਵੀ ਗਵਰਨਮੈਂਟ ਨੇ ਟੈਕਸ ਕਰ ਦਿੱਤਾ। ਬੈਂਕ ਆਪਣਾ ਇੰਟਰਸਟ ਲੈ ਸਕਦਾ, ਤੁਸੀਂ ਉਹਨਾਂ ਤੋਂ ਕਿਸ ਤਰ੍ਹਾਂ ਨਵਾਂ ਟੈਕਸ ਉਹਨੂੰ ਲਾ ਸਕਦੇ ਹੋ ਜੀ?
ਬਾਜਵਾ ਸਾਹਿਬ, ਕਹਿੰਦੇ ਹਰ ਵਾਰੀ ਸੈਸ਼ਨ ਤੇ ਕਰੋੜਾਂ ਰੁਪਇਆ ਖਰਚ ਹੁੰਦਾ, ਪਰ ਐਤਕੀ ਲੱਗਦਾ ਵੀ ਇੰਨਾ ਪੈਸਾ ਖਰਚ ਕੇ ਕੋਈ ਪੰਜਾਬ ਦਾ ਹੱਲ ਹੋ ਸੈਸ਼ਨ 'ਚ?
ਨਹੀਂ, ਪੰਜਾਬ ਦਾ ਹੱਲ ਇਹਨਾਂ ਦੇ ਹੱਥੋਂ ਕੀ ਹੋਣਾ ਜੀ? ਹੱਲ ਤੇ ਉਹਨਾਂ ਦੇ ਹੱਥੀਂ ਹੁੰਦਾ ਜਿਨ੍ਹਾਂ 'ਚ ਕੈਪੇਬਿਲਿਟੀ ਹੋਏ ਹੱਲ ਕਰਨ ਦੀ। ਇਹਨਾਂ ਤੋਂ ਕੀ ਆਸ ਉਮੀਦ ਕਰਦੇ ਹੋ? ਇਹ ਤੇ 2 ਸਾਲ 'ਚ ਇਹਨਾਂ ਦਾ ਪਟਾਕਾ ਪੈ ਹੀ ਜਾਣਾ ਸੀ, ਕਿਉਂਕਿ ਇਹਨਾਂ ਦੇ ਵਿੱਚ ਨਾ ਕਾਬਲੀਅਤ ਤੇ ਨਾ ਇਹਨਾਂ 'ਚ ਐਕਸਪੀਰੀਅੰਸ ਹੈ। ਇਹ ਅਲਟੀਮੇਟਲੀ ਇਹ ਕੰਮ, ਇਹ ਜਿਹੜਾ ਪਕਾਨਾ ਹੈ ਸੀ, ਉਹ ਅਲਟੀਮੇਟਲੀ ਤਾਂ ਪਾਟਣਾ ਹੀ ਸੀ ਜੀ।
ਸੀਐਮ ਸਾਹਿਬ ਲਗਾਤਾਰ ਗਵਰਨਰ ਰਾਜ ਲਾਉਣ ਦੀ ਤਿਆਰੀ ਦੇ ਵਿੱਚ ਆ ਪੰਜਾਬ ਦੇ ਵਿੱਚ ਸੀਐਮ ਸਾਹਿਬ ਲਗਾਤਾਰ ਇਹ ਕਹਿੰਦੇ ਨੇ ਕਿ ਗਵਰਨਰ ਰਾਜ ਲਾਗੂ
ਇਹ ਪਾਟਣ ਦੇ ਨੇੜੇ ਆ ਗਿਆ। ਹਾਂਜੀ, ਜਿੰਨਾ ਚਿਰ ਭਗਵੰਤ ਮਾਨ ਜੀ ਇੱਥੇ, ਓਨਾ ਚਿਰ ਗਵਰਨਰ ਦਾ ਰਾਜ ਨਹੀਂ ਲੱਗੇਗਾ, ਕਿਉਂਕਿ ਆਲਰੇਡੀ ਗਵਰਨਰ ਦਾ ਰਾਜ ਹੀ ਚੱਲ ਰਿਹਾ ਇੱਥੇ। ਇਹ ਬਾਈ ਪ੍ਰੋਕਸੀ ਉਹਨਾਂ ਦਾ ਰਾਜ ਹੀ ਹੈ ਦਿੱਲੀ ਵਾਲਿਆਂ ਦਾ, ਇੱਥੇ ਕਿਹੜਾ ਕਿਸੇ ਹੋਰ ਦਾ ਰਾਜ ਹੈ ਜੀ?
vidhasabha session ਦੇ ਬਾਹਰ ਸਾਡੇ ਨਾਲ ਪ੍ਰਤਾਪ ਸਿੰਘ ਬਾਜਵਾ ਮੌਜੂਦ ਨੇ। ਬਾਜਵਾ ਸਾਹਿਬ, ਕਿਵੇਂ ਅੱਜ ਦਾ ਸੈਸ਼ਨ, ਉਹ ਵੀ ਸ਼ੁਰੂਆਤ ਦੇ ਵਿੱਚ ਹੀ ਹੰਗਾਮਾ ਰਿਹਾ?
ਤੁਹਾਨੂੰ ਪਹਿਲੇ ਦੱਸ ਕੇ ਹੀ ਗਏ ਸੀ ਹੁਣ, ਤੁਹਾਨੂੰ ਪਹਿਲੇ ਇੱਥੋਂ ਦੱਸ ਕੇ ਹੀ ਗਏ ਸੀ ਕਿ ਹੰਗਾਮਾ ਹੋਏਗਾ। ਹੰਗਾਮਾ ਹੋਣਾ ਹੀ ਹੋਣਾ ਸੀ। ਜਿਹੜਾ ਚੀਫ ਮਿਨਿਸਟਰ ਆਪਣੇ ਕਿਸਾਨ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ, ਪੰਜਾਬ ਦੀ ਟੈਰੀਟਰੀ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ, ਕਿਸਾਨੀ ਦੇ ਇੰਟਰਸਟ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ, ਉੱਥੇ ਹੰਗਾਮਾ ਹੀ ਹੋਣਾ ਸੀ, ਹੋਰ ਕੀ ਹੋਣਾ ਸੀ ਜੀ?
ਗਵਰਨਰ ਸਾਹਿਬ ਭਾਸ਼ਣ ਲੈ ਕੇ ਵੀ
ਗਵਰਨਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ, ਤੁਸੀਂ ਕਨਸਟੀਟਿਊਸ਼ਨਲ ਹੈੱਡ ਹੋ, ਅੱਜ ਝੂਠ ਦਾ ਪੁਲੰਦਾ ਇਹਨਾਂ ਦਾ ਕਿਉਂ ਪੜ੍ਹੀ ਜਾਂਦੇ ਹੋ? ਤੁਸੀਂ ਆਪਣੀ ਇਹਦੇ ਵਿੱਚ ਇੱਜ਼ਤ, ਮਾਨ ਤੇ ਸਨਮਾਨ ਘਟਾਓਗੇ। ਸਾਡੀ ਬੇਨਤੀ ਨੂੰ ਕਬੂਲ ਕਰਦੇ ਉਹਨਾਂ ਨੇ ਉਹੀ ਜਿਹੜਾ ਐਡਰੈਸ ਸੀ ਉੱਥੇ ਹੀ ਸੁੱਟਤਾ ਟੇਬਲ ਤੇ, ਕਹਿਣ ਲੱਗੇ ਚਲੋ ਠੀਕ ਹੈ, ਮੈਂ ਜੋ ਤੁਸੀਂ ਕਹਿੰਦੇ ਠੀਕ ਹੀ ਲੱਗਦਾ।
ਲੱਗਦਾ ਕਿਸਾਨਾਂ ਦੇ ਮੁੱਦੇ ਤੇ ਬੀਜੇਪੀ ਸਰਕਾਰ ਕੋਈ ਗੰਭੀਰ ਹੈਗੀ ਹੈ ਕਿ ਤੁਹਾਨੂੰ ਲੱਗਦਾ
ਨਾ ਨਾ, ਬੀਜੇਪੀ ਦੀ ਵੇਖੋ, ਦੋ ਚੀਜ਼ਾਂ ਸਿੱਧੀਆਂ ਸਮਝ ਲਓ। ਬੀਜੇਪੀ ਹੈ ਕਾਰਪੋਰੇਟ ਵਰਲਡ ਨਾਲ, ਪੇਟ ਇੱਕ ਹੈ। ਜਾਂ ਜੇ ਕਾਰਪੋਰੇਟ ਵਰਲਡ ਨੂੰ ਫਾਇਦਾ ਦਾਂਗੇ ਤੇ ਕਿਸਾਨੀ ਦਾ ਪੇਟ ਕੱਟਿਆ ਜਾਏਗਾ, ਜੇ ਕਿਸਾਨੀ ਨੂੰ ਫਾਇਦਾ ਦਾਂਗੇ ਤੇ ਕਾਰਪੋਰੇਟ ਵਰਲਡ ਦਾ ਪੇਟ ਕੱਟਿਆ ਜਾਏਗਾ। ਸੋ ਬੀਜੇਪੀ ਦਾ ਹੱਥ ਹੈ ਕਾਰਪੋਰੇਟ ਵਰਲਡ ਨਾਲ, ਕਾਂਗਰਸ ਦਾ ਹੱਥ ਹੈ ਕਿਸਾਨ ਨਾਲ ਤੇ ਖੇਤ ਮਜ਼ਦੂਰ ਨਾਲ।
ਬਾਜਵਾ ਸਾਹਿਬ, ਬਜਟ ਸੈਸ਼ਨ, ਤੁਹਾਨੂੰ ਲੱਗਦਾ ਕਿ ਕਿਸਾਨਾਂ ਦੇ ਮੁੱਦੇ ਤੇ ਇਦਾਂ ਹੰਗਾਮਾ ਹੁੰਦਾ ਰਹੇਗਾ? ਜਦੋਂ ਬਜਟ ਪਾਸ ਹੋਵੇਗਾ, ਉਸ ਤੋਂ ਬਾਅਦ ਵੀ ਤੇ ਹੰਗਾਮਾ ਇਦਾਂ ਹੀ ਹੋਵੇਗਾ।
ਨਹੀਂ, ਜੇ ਕਿਸਾਨ 300 ਕਿਸਾਨ ਆਪਣਾ ਫੱਟੜ ਪਿਆ, 9 ਬੰਦੇ ਸ਼ਹੀਦ ਹੋ ਚੁੱਕੇ ਨੇ, ਉਹਨਾਂ ਦੀ ਕੋਈ FIR lodge ਨਹੀਂ ਹੋਈ, ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ, ਤੇ ਮੈਨੂੰ ਦੱਸੋ ਆਪੋਜੀਸ਼ਨ ਕੀ ਕਰੇ ਜੀ? ਆਪੋਜੀਸ਼ਨ ਜਿਹੜੇ ਲੋਕਾਂ ਦੇ ਮੁੱਦੇ ਨੇ, ਇਹਦੇ ਵਿੱਚ ਵਪਾਰੀਆਂ ਦੇ ਮੁੱਦੇ, ਸਾਰਾ ਵਪਾਰ ਠੱਪ ਹੋ ਗਿਆ। ਤੁਸੀਂ ਔਨ the ਕੰਟਰੇਰੀ ਮੈਂ ਤੁਹਾਨੂੰ ਦੱਸ ਕੇ ਗਿਆ ਕਿ ਜਿਨ੍ਹਾਂ ਨੇ ਕਰਜ਼ੇ ਬੈਂਕਾਂ ਕੋਲੋਂ ਲਏ ਨੇ, ਉਹਨਾਂ ਨੂੰ ਵੀ ਗਵਰਨਮੈਂਟ ਨੇ ਟੈਕਸ ਕਰ ਦਿੱਤਾ। ਬੈਂਕ ਆਪਣਾ ਇੰਟਰਸਟ ਲੈ ਸਕਦਾ, ਤੁਸੀਂ ਉਹਨਾਂ ਤੋਂ ਕਿਸ ਤਰ੍ਹਾਂ ਨਵਾਂ ਟੈਕਸ ਉਹਨੂੰ ਲਾ ਸਕਦੇ ਹੋ ਜੀ?
ਬਾਜਵਾ ਸਾਹਿਬ, ਕਹਿੰਦੇ ਹਰ ਵਾਰੀ ਸੈਸ਼ਨ ਤੇ ਕਰੋੜਾਂ ਰੁਪਇਆ ਖਰਚ ਹੁੰਦਾ, ਪਰ ਐਤਕੀ ਲੱਗਦਾ ਵੀ ਇੰਨਾ ਪੈਸਾ ਖਰਚ ਕੇ ਕੋਈ ਪੰਜਾਬ ਦਾ ਹੱਲ ਹੋ ਸੈਸ਼ਨ 'ਚ?
ਨਹੀਂ, ਪੰਜਾਬ ਦਾ ਹੱਲ ਇਹਨਾਂ ਦੇ ਹੱਥੋਂ ਕੀ ਹੋਣਾ ਜੀ? ਹੱਲ ਤੇ ਉਹਨਾਂ ਦੇ ਹੱਥੀਂ ਹੁੰਦਾ ਜਿਨ੍ਹਾਂ 'ਚ ਕੈਪੇਬਿਲਿਟੀ ਹੋਏ ਹੱਲ ਕਰਨ ਦੀ। ਇਹਨਾਂ ਤੋਂ ਕੀ ਆਸ ਉਮੀਦ ਕਰਦੇ ਹੋ? ਇਹ ਤੇ 2 ਸਾਲ 'ਚ ਇਹਨਾਂ ਦਾ ਪਟਾਕਾ ਪੈ ਹੀ ਜਾਣਾ ਸੀ, ਕਿਉਂਕਿ ਇਹਨਾਂ ਦੇ ਵਿੱਚ ਨਾ ਕਾਬਲੀਅਤ ਹੈ, ਨਾ ਇਹਨਾਂ 'ਚ ਐਕਸਪੀਰੀਅੰਸ ਹੈ। ਇਹ ਅਲਟੀਮੇਟਲੀ ਇਹ ਕੰਮ, ਇਹ ਜਿਹੜਾ ਪਕਾਨਾ ਹੈ ਸੀ, ਉਹ ਅਲਟੀਮੇਟਲੀ ਤਾਂ ਪਾਟਣਾ ਹੀ ਸੀ ਜੀ।
ਸੀਐਮ ਸਾਹਿਬ ਲਗਾਤਾਰ ਗਵਰਨਰ ਰਾਜ ਲਾਉਣ ਦੀ ਤਿਆਰੀ ਦੇ ਵਿੱਚ ਆ ਪੰਜਾਬ ਦੇ ਵਿੱਚ।
ਇਹ ਪਾਟਣ ਦੇ ਨੇੜੇ ਆ ਗਿਆ। ਹਾਂਜੀ,
ਸੀਐਮ ਸਾਹਿਬ ਲਗਾਤਾਰ ਇਹ ਕਹਿੰਦੇ ਨੇ ਕਿ ਗਵਰਨਰ ਰਾਜ ਲਾਉਣ ਦੀ ਤਿਆਰੀ।
ਜਿੰਨਾ ਚਿਰ ਭਗਵੰਤ ਮਾਨ ਜੀ ਇੱਥੇ, ਓਨਾ ਚਿਰ ਗਵਰਨਰ ਦਾ ਰਾਜ ਨਹੀਂ ਲੱਗੇਗਾ, ਕਿਉਂਕਿ ਆਲਰੇਡੀ ਗਵਰਨਰ ਦਾ ਰਾਜ ਹੀ ਚੱਲ ਰਿਹਾ ਇੱਥੇ। ਇਹ ਬਾਈ ਪ੍ਰੋਕਸੀ ਉਹਨਾਂ ਦਾ ਰਾਜ ਹੀ ਹੈ ਦਿੱਲੀ ਵਾਲਿਆਂ ਦਾ, ਇੱਥੇ ਕਿਹੜਾ ਕਿਸੇ ਹੋਰ ਦਾ ਰਾਜ ਹੈ?
ਠੀਕ ਹੈ।